ਹੁਣ ਤੁਸੀਂ ਆਖੋਗੇ ਜਨਮ ਸਾਖੀ ਦੀ ਇਹ ਗੱਲ। ਪੁੱਛਦਾ ਹੈ ਮਰਦਾਨਾ, ਬਾਬਾ ਕਿੱਥੇ ਆ ਗਏ ਆ? ਸਤਿਗੁਰੂ ਕਹਿੰਦੇ ਨੇ, ਮਰਦਾਨਿਆ, ਆਪਾਂ ਚੰਦਰਮਾ ਤੇ ਆ ਗਏ ਹਾਂ। ਅਰਬਾਂ ਡਾਲਰ ਖਰਚ ਹੋ ਗਏ ਅਮਰੀਕਾ ਦੇ, ਰਸ਼ੀਆ ਦੇ, ਕਈ ਸਾਲ ਲੱਗ ਗਏ ਤਜਰਬਿਆਂ ਕਰਦਿਆਂ, ਤੇ ਬੜੀ ਮੁਸ਼ਕਿਲ ਨਾਲ ਉਹਨਾਂ ਨੇ ਬੰਦਾ ਚੰਦਰਮਾ ਤੇ ਭੇਜਿਆ। ਤੇ ਜਨਮ ਸਾਖੀ 'ਚ ਲਿਖਿਆ ਹੈ, ਮਹਾਰਾਜ ਕਹਿੰਦੇ ਨੇ, ਮਰਦਾਨਿਆ, ਆਪਾਂ ਚੰਦਰਮਾ ਤੇ ਆ ਗਏ ਹਾਂ। ਤੇ ਉੱਥੇ ਜਿਹੜੀ ਦੂਰੀ ਲਿਖੀ ਹੋਈ ਹੈ ਨਾ ਯੋਜਨਾ ਦੇ ਹਿਸਾਬ ਨਾਲ, ਉਹ ਉਨੀ ਹੈ ਜਿਹੜੀ ਅੱਜ ਸਾਇੰਸ ਦੱਸਦੀ ਹੈ, ਮੇਲ ਖਾਂਦੀ। ਕਦੀ ਪੜ੍ਹਨਾ ਜਨਮ ਸਾਖੀ, ਪੁਰਾਤਨ ਜਨਮ ਸਾਖੀ। ਤੇ ਮੈਨੂੰ ਵੀ ਪਹਿਲੇ ਸ਼ੱਕ ਹੋਇਆ, ਕਿਉਂਕਿ ਵਿਗਿਆਨ ਸਾਇੰਸ ਇਹ ਕਹਿ ਰਹੀ ਹੈ ਨਾ ਉੱਥੇ ਆਕਸੀਜਨ ਹੈ, ਪਾਣੀ ਕੋਈ ਨਹੀਂ, ਹਵਾ ਕੋਈ ਨਹੀਂ, ਜੀਵ ਰਹਿ ਹੀ ਨਹੀਂ ਸਕਦਾ, ਹੈ ਹੀ ਨਹੀਂ ਕੋਈ। ਤੋਂ ਪਹਿਲੇ ਮੈਨੂੰ ਵੀ ਐਸਾ ਜਾਪਿਆ ਕਿ ਜਨਮ ਸਾਖੀ ਦੀਆਂ ਅੱਧੀਆਂ ਜਿਹੜੀਆਂ ਕਹਾਣੀਆਂ ਨੇ, ਕਿਉਂਕਿ ਬਹੁਤ ਸਾਰੇ ਗ੍ਰਹਿ ਮੰਡਲਾਂ ਬਾਰੇ ਜਾਣਕਾਰੀ ਹੈ, ਤੇ ਉਹਨਾਂ ਗ੍ਰਹਿ ਮੰਡਲਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਗਏ। ਮਰਦਾਨਾ ਪੁੱਛਦਾ ਹੈ, ਮਹਾਰਾਜ ਇਹ ਕਿਹੜਾ ਗ੍ਰਹਿ ਹੈ? ਸਤਿਗੁਰ ਕਹਿੰਦੇ ਨੇ ਧਰੁਵ ਗ੍ਰਹਿ, ਜਿਹੜਾ ਸਵੇਰੇ ਤਾਰਾ ਚਮਕਦਾ ਨਾ, ਇਹਨੂੰ ਧਰੁਵ ਮੰਡਲ ਕਹਿੰਦੇ। ਤੇ ਸਿਰਫ ਇਤਨੀ ਹੀ ਗੱਲ ਨਹੀਂ, ਮਹਾਰਾਜ ਮਰਦਾਨੇ ਨੂੰ ਕਹਿੰਦੇ ਨੇ ਉਹ ਜਿਹੜਾ ਸਾਹਮਣੇ ਹੈ ਨਾ, ਉਹ ਕਾਕ ਬਸੁੰਡ ਰਿਸ਼ੀ ਹੈ, ਤ੍ਰੇਤੇ ਯੁੱਗ ਦੇ ਵਿੱਚ ਇੱਕ ਮਹਾਤਮਾ ਹੋਇਆ। ਮਰਦਾਨਿਆਂ ਉਹ ਵੇਖ, ਉਹ ਕਪਲ ਮੁਨੀ ਹੈ, ਆ ਤੈਨੂੰ ਉਹਦੇ ਨਾਲ ਵੀ ਮਿਲਾਈ। ਤੇ ਇਹ ਕਹਾਣੀਆਂ ਵੀ ਮੈਂ ਜਨਮ ਸਾਖੀ 'ਚ ਪੜ੍ਹੀਆਂ, ਔਰ ਮੈਂ ਗੱਲ ਨੂੰ ਛੁਪਾਵਾਂ ਨਾ, ਸਿੱਖ ਜਗਤ ਦੇ ਬੇਸ਼ਤਰ ਕਥਾਵਾਚਕ ਇਹਨਾਂ ਸਾਖੀਆਂ ਨੂੰ ਪੜ੍ਹ ਕੇ ਠੱਪ ਦਿੰਦੇ ਨੇ, ਕਹਿੰਦੇ ਨੇ ਕੀ ਸੁਣਾਈਏ, ਅਰਬਾਂ ਡਾਲਰ ਖਰਚ ਹੋ ਗਏ ਰਸ਼ੀਆ ਦੇ, ਅਮਰੀਕਾ ਦੇ, ਤੇ ਬੜੀ ਮੁਸ਼ਕਿਲ ਨਾਲ ਉਹ ਪਹੁੰਚੇ। ਤੇ ਇੱਥੇ ਸਤਿਗੁਰ ਕਹਿ ਰਹੇ ਨੇ ਆਪਾਂ ਧਰੁਵ ਦੇ 'ਚ ਘੁੰਮ ਰਹੇ ਹਾਂ, ਚੰਦਰਮਾ ਦੇ 'ਚ ਘੁੰਮ ਰਹੇ ਹਾਂ, ਤੇ ਕਿਸ ਤਰ੍ਹਾਂ ਸੁਣਾਈਏ, ਕੌਣ ਯਕੀਨ ਕਰੇਗਾ, ਕੌਣ ਮੰਨੇਗਾ? ਤੇ ਜਦ ਸਾਇੰਸ ਨੇ ਤਸਦੀਕ ਕਰ ਦਿੱਤੀ, ਪਾਣੀ ਹੀ ਕੋਈ ਨਹੀਂ, ਆਕਸੀਜਨ ਹੀ ਨਹੀਂ ਹੈ, ਹਵਾ ਹੀ ਨਹੀਂ ਹੈ, ਜੀਵ ਤੇ ਰਹਿ ਹੀ ਨਹੀਂ ਸਕਦਾ, ਮਨੁੱਖ ਤੇ ਰਹਿ ਹੀ ਨਹੀਂ ਸਕਦਾ, ਤੇ ਉੱਥੇ ਹੈ ਵੀ ਕੋਈ ਨਹੀਂ ਸਿਵਾਏ ਧਰਤੀ ਹੀ ਧਰਤੀ ਦੇ। ਤੇ ਜਨਮ ਸਾਖੀ ਨੂੰ ਪੜ੍ਹਦਿਆਂ ਹੀ ਪੜ੍ਹਦਿਆਂ ਜਿਹੜੀ ਗੱਲ ਖੁੱਲੀ ਹੈ ਉਹ ਮੈਂ ਤੁਹਾਡੇ ਸਾਹਮਣੇ ਰੱਖਾਂ। ਇਹ ਸਰੀਰਕ ਮੰਡਲ ਨਹੀਂ ਨੇ। ਜਿਸ ਧਰਤੀ ਤੇ ਅਸੀਂ ਰਹਿੰਦੇ ਹਾਂ ਉਹਨੂੰ ਮਾਤ ਲੋਕ ਕਹਿੰਦੇ ਨੇ ਸਰੀਰਕ ਮੰਡਲ। ਅਨੇਕਾਂ ਗ੍ਰਹਿ ਨੇ ਜੋ ਸਰੀਰਕ ਮੰਡਲ ਨਹੀਂ ਨੇ, ਰੂਹਾਨੀ ਮੰਡਲ ਨੇ। ਰੂਹ ਹੈ, ਸਿਰਫ ਰੂਹ, ਉਹਨੂੰ ਅੰਨ ਪਾਣੀ ਦੀ ਲੋੜ ਨਹੀਂ ਔਰ ਉਹਨੂੰ ਆਕਸੀਜਨ ਦੀ ਲੋੜ ਵੀ ਕੋਈ ਨਹੀਂ।